ਭਾਰਤੀ ਕਮਿਊਨਿਸਟ ਪਾਰਟੀ ਦੀ ਸੂਬਾ ਕੌਂਸਲ ਮੈਂਬਰ ਅਤੇ ਇਸਤਰੀ ਸਭਾ ਦੀ ਜ਼ਿਲ੍ਹਾ ਪ੍ਰਧਾਨ ਮਨਜੀਤ ਕੌਰ ਗਾਮੀਵਾਲਾ ਦਾ ਉਹਨਾਂ ਦੇ ਘਰ ਦੇ ਨਜ਼ਦੀਕ ਤੇਜ਼ਧਾਰ ਹਥਿਆਰ ਨਾਲ ਕਤਲ ਕਰ ਦੇਣ ਦਾ ਮਾਮਲਾ ਸਾਹਮਣੇ ਆ ਰਿਹਾ ਹੈ। ਪੁਲਿਸ ਨੇ ਮ੍ਰਿਤਕ ਦੀ ਲੜਕੀ ਦੇ ਬਿਆਨਾਂ ਦੇ ਆਧਾਰ ਤੇ ਦੋ ਔਰਤਾਂ ਸਮੇਤ ਪੰਜ ਵਿਅਕਤੀਆਂ ਦੇ ਖਿਲਾਫ ਕਤਲ ਦਾ ਮਾਮਲਾ ਦਰਜ ਕਰ ਲਿਆ ਹੈ। ਉੱਥੇ ਹੀ ਦੂਸਰੇ ਪਾਸੇ ਸਿਵਲ ਹਸਪਤਾਲ ਬੁਢਲਾਡਾ ਵਿਖੇ ਇਸ ਕਤਲ ਦੇ ਮਾਮਲੇ ਨੂੰ ਲੈ ਕੇ ਸੀਪੀਆਈ ਵਰਕਰਾਂ ਨੇ ਮਨਜੀਤ ਕੌਰ ਦੇ ਕਾਤਲਾਂ ਦੀ ਗ੍ਰਿਫਤਾਰੀ ਨੂੰ ਲੈ ਕੇ ਸਿਵਲ ਹਸਪਤਾਲ ਵਿਖੇ ਧਰਨਾ ਦੇ ਕੇ ਸਰਕਾਰ ਖਿਲਾਫ ਨਾਅਰੇਬਾਜ਼ੀ ਵੀ ਕੀਤੀ ਹੈ। ਉਹਨਾਂ ਨੇ ਕਿਹਾ ਕਿ ਜਿੰਨਾ ਚਿਰ ਪੁਲਿਸ ਕਾਤਲਾਂ ਨੂੰ ਗ੍ਰਿਫਤਾਰ ਨਹੀਂ ਕਰਦੀ, ਉਹਨਾਂ ਦਾ ਧਰਨਾ ਜਾਰੀ ਰਹੇਗਾ। ਇਸ ਮੌਕੇ ਤੇ ਉਹਨਾਂ ਨੇ ਹੋਰ ਕੀ ਕੁਝ ਕਿਹਾ, ਤੁਸੀਂ ਆਪ ਹੀ ਦੇਖੋ ਤੇ ਸੁਣੋ।
ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਾਮਰੇਡ ਮਨਜੀਤ ਕੌਰ ਅਮਰ ਰਹੇ, ਅਮਰ ਰਹੇ, ਅਮਰ ਰਹੇ। ਕਾਮਰੇਡ ਮਨਜੀਤ ਕੌਰ ਅਮਰ ਰਹੇ, ਅਮਰ ਰਹੇ, ਅਮਰ ਰਹੇ। ਲੋਕ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਾਮਰੇਡ ਮਨਜੀਤ।
ਉਹ ਚਾਰ ਜਣੇ ਸੀ ਜੀ, ਦੋ ਲੇਡੀਜ਼ ਸੀ।
ਵਜ੍ਹਾ ਕੀ ਸੀ? ਵਜ੍ਹਾ ਰੰਜਿਸ਼ ਕੀ ਸੀ?
ਕੋਈ ਰੰਜਿਸ਼ ਨਹੀਂ, ਪੁਰਾਣੀ ਰੰਜਿਸ਼ ਸੀ, ਉਹਦੇ ਨਾਲ ਇਹ ਅੱਜ ਕਤਲ ਕੀਤਾ ਗਿਆ।
ਤੁਸੀਂ ਹੁਣ ਕੀ ਮੰਗ ਕਰਦੇ ਹੋ?
ਅਸੀਂ ਇਹੀ ਮੰਗ ਕਰਦੇ ਜੀ, ਬਣਦੀ ਕਾਰਵਾਈ ਕੀਤੀ ਜਾਵੇ, ਸਾਨੂੰ ਇਨਸਾਫ ਦਿਵਾਇਆ ਜਾਵੇ।
ਉਹ ਹੈ ਕੌਣ ਨੇ ਜਿਹੜੇ ਵਿਅਕਤੀ ਨੇ ਉਹ?
ਉਹ ਕਾਕਾ ਸਿੰਘ, ਉਹਨਾਂ ਦਾ ਪੁੱਤਰ, ਉਹਨਾਂ ਦੀ ਕਾਕਾ ਸਿੰਘ ਦੀ ਵਾਈਫ ਤੇ ਉਹਨਾਂ ਦੀ ਪੁੱਤਰ ਦੀ ਵਾਈਫ ਤੇ ਇੱਕ ਰੀਟੂ ਸਿੰਘ, ਜਿਨ੍ਹਾਂ ਨਾਲ ਕਿ ਸਾਡੇ ਤੋਂ 20 ਸਾਲਾਂ ਤੋਂ ਕੋਈ ਸੰਬੰਧ ਨਹੀਂ ਸੀ। ਉਹਨਾਂ ਦੇ ਝਾਂਸੇ ਦੇ ਵਿੱਚ ਆ ਕੇ ਉਹਨਾਂ ਤਿੰਨ ਚਾਰਾਂ ਬੰਦਿਆਂ ਨੇ ਮਿਲ ਕੇ ਮਨਜੀਤ ਕੌਰ ਨੂੰ ਮੌਤ ਦੇ ਘਾਟ ਉਤਾਰਿਆ।
ਕਿਸ ਤਰ੍ਹਾਂ ਤੁਸੀਂ ਦੇਖਦੇ ਹੋ ਜਿਹੜਾ ਕਤਲ ਹੋਇਆ, ਇਹ ਇੱਕ ਬਹੁਤ ਬੁਰੀ ਤਰ੍ਹਾਂ ਮਾਰਿਆ ਗਿਆ ਇਹਨਾਂ ਨੂੰ?
ਸਭ ਤੋਂ ਪਹਿਲਾਂ ਤਾਂ ਮੈਂ ਪੰਜਾਬ ਸਰਕਾਰ ਦੇ ਜਿਹੜੇ ਲਾਅ ਐਂਡ ਆਰਡਰ ਹੈ, ਉਹਦੇ ਤੇ ਡੂੰਘੀ ਚਿੰਤਾ ਜ਼ਾਹਰ ਕਰਦਾ ਹਾਂ ਕਿ ਆਮ ਲੋਕਾਂ ਦੀ ਸੁਰੱਖਿਆ ਕਰਨ ਦੀ ਬਜਾਏ ਜਿਹੜੇ ਲੋਕਾਂ ਦੀ ਸੁਰੱਖਿਆ ਕਰਨ ਵਾਲੇ ਆ, ਅੱਜ ਉਹ ਵੀ ਪੂਰੀ ਤਰ੍ਹਾਂ ਖਤਰੇ ਦੇ ਵਿੱਚ ਹੈ, ਜਿਹਦੀ ਜਿਉਂਦੀ ਜਾਗਦੀ ਮਿਸਾਲ ਅੱਜ ਦੀ ਇਹ ਘਟਨਾ ਭਾਰਤੀ ਕਮਿਊਨਿਸਟ ਪਾਰਟੀ ਦੀ ਸੂਬਾ ਕੌਂਸਲ ਮੈਂਬਰ, Punjab ਇਸਤਰੀ ਸਭਾ ਦੇ ਜ਼ਿਲ੍ਹੇ ਦੇ ਪ੍ਰਧਾਨ ਤੇ ਸੂਬਾਈ ਆਗੂ ਸਾਡੀ ਭੈਣ ਮਨਜੀਤ ਕੌਰ, ਇਹਨਾਂ ਨੇ 10 ਤਰੀਕ ਦਾ ਇੱਕ ਪ੍ਰੋਗਰਾਮ ਰੱਖਿਆ ਹੋਇਆ ਹੈ। ਉਸ ਦੀ ਤਿਆਰੀ ਦੇ ਵਿੱਚ ਸਾਡੀ ਟੀਮ ਜਿਹੜੀ ਹੈ ਪੂਰੀ ਤਰ੍ਹਾਂ ਜੁਟੀ ਹੋਈ ਸੀ ਔਰ 10 ਤਰੀਕ ਨੂੰ ਜਿਹੜਾ ਵੂਮੈਨ ਡੇ ਮਨਾਉਣਾ ਸੀ। ਅੱਜ ਦੇ ਦਿਨ ਤੇ ਇਹ ਜਿਹੜਾ ਕਤਲ ਹੋਣਾ ਹੈ, ਇਹ ਬਹੁਤ ਤਰ੍ਹਾਂ ਦੇ ਸਵਾਲਾਂ ਨੂੰ ਜਨਮ ਦਿੰਦਾ ਹੈ ਔਰ ਅਸੀਂ ਭਾਰਤੀ ਕਮਿਊਨਿਸਟ ਪਾਰਟੀ ਦੀ ਜ਼ਿਲ੍ਹਾ ਇਕਾਈ ਵੱਲੋਂ ਇਹਦੀ ਡੂੰਘਾਈ ਨਾਲ ਜਾਂਚ ਦੀ ਮੰਗ ਕਰਦੇ ਹਾਂ, ਨਾਲ ਕਿ ਜਿਹੜੇ ਇਹ ਸਾਜ਼ਿਸ਼ਕਾਰ ਨੇ, ਕਤਲ ਕਰਨ ਵਾਲੇ ਲੋਕ ਹੈ, ਉਹਨਾਂ ਦੀ ਗ੍ਰਿਫਤਾਰੀ ਦੀ ਮੰਗ ਕਰਦੇ ਹਾਂ। ਔਰ ਬੜਾ ਦੁੱਖ ਦਾ ਸਮਾਂ ਹੈ ਕਿ ਇੱਕ ਉਸ ਤਰ੍ਹਾਂ ਦੇ ਲੀਡਰ ਦਾ ਇੱਕ ਪਸ਼ੂਆਂ ਤੇ ਜਾਨਵਰਾਂ ਦੀ ਤਰ੍ਹਾਂ ਕਤਲ ਹੋ ਜਾਣਾ, ਇਹ ਬਹੁਤ ਸਵਾਲਾਂ ਨੂੰ ਜਨਮ ਦੇਗਾ। ਅਸੀਂ ਇਹਦੀ ਭਾਰਤੀ ਕਮਿਊਨਿਸਟ ਪਾਰਟੀ ਵੱਲੋਂ ਪੂਰੀ ਤਰ੍ਹਾਂ ਨਿੰਦਿਆ ਕਰਦੇ ਹਾਂ ਤੇ ਨਾਲ ਹੀ ਉਹਨਾਂ ਕਾਤਲਾਂ ਨੂੰ ਗ੍ਰਿਫਤਾਰੀ ਦੀ ਮੰਗ ਕਰਦੇ ਹਾਂ।
ਸਰ, ਇਸਤਰੀਆਂ ਦੇ ਲਈ ਲੜਨ ਵਾਲੀ ਇੱਕ ਜੁਝਾਰੂ ਲੀਡਰ ਦਾ ਕਤਲ ਹੋਇਆ ਹੈਗਾ, ਤੁਸੀਂ ਇਸ ਕਤਲ ਨੂੰ ਕਿਸ ਤਰ੍ਹਾਂ ਦੇਖਿਆ ਹੈਗਾ ਜਿਹੜਾ ਹੁਣ ਤੱਕ ਸਾਹਮਣੇ ਆਏਗਾ?
ਬਹੁਤ ਮੰਦਭਾਗੀ ਗੱਲ ਹੈ। ਪੰਜਾਬ ਇਸਤਰੀ ਸਭਾ ਦੀ ਪੰਜਾਬ ਦੀ ਆਗੂ, ਜ਼ਿਲ੍ਹੇ ਦੀ ਪ੍ਰਧਾਨ, ਜਿਹੜੀ ਭਾਰਤੀ ਕਮਿਊਨਿਸਟ ਪਾਰਟੀ ਦੀ ਵੀ ਬੜੀ ਆਗੂ ਹੈ ਤੇ ਬੜੇ ਲੰਬੇ ਸਮੇਂ ਤੋਂ ਸਰਗਰਮ ਹੈ, ਉਹਦਾ ਦਿਨ ਦਿਹਾੜੇ ਕਤਲ ਹੋ ਜਾਣਾ, ਇਹ ਕਤਲ ਨੂੰ ਇਸ ਤਰੀਕੇ ਦੇ ਨਾਲ, ਠੀਕ ਹੈ ਇੱਕ ਪਲਾਟ ਦਾ ਰੌਲਾ ਸੀ, ਉਸ ਢੰਗ ਦੇ ਨਾਲ ਲਿਆ ਜਾ ਰਿਹਾ ਹੈ, ਪਰ ਅਸੀਂ ਜਿਹੜੇ ਸਮਝਦੇ ਹਾਂ ਕਿ ਜਿਸ ਕਿਸਮ ਦਾ ਪੰਜਾਬ ਦੇ ਵਿੱਚ ਮਾਹੌਲ ਹੈ, ਕਿਵੇਂ ਲਗਾਤਾਰ ਜਿਹੜੇ ਹੈਗੇ ਕਤਲ ਹੋ ਰਹੇ ਹੈ, ਜਿਹੜੇ ਅਸੀਂ ਮੁੱਖ ਮੰਤਰੀ ਨੂੰ ਸਵਾਲ ਕਰਨਾ ਚਾਹੁੰਦੇ ਹਾਂ ਕਿ ਅੱਜ ਜੇ ਤੁਸੀਂ ਲੜਾਈ ਦਾ ਜਿਹੜਾ ਢਕਵੰਜ ਜਿਹੜਾ ਰਚ ਰਹੇ ਹੋ, ਅੱਜ ਉਹਦਾ ਕਤਲ ਹੋ ਜਾਣਾ ਦਿਨ ਦਿਹਾੜੇ, ਔਰ ਉਹਦੇ ਲਈ ਅੱਜ ਸਾਰੇ ਦੇ ਸਾਰੇ ਜਿਹੜੇ ਦੋਸ਼ੀ ਹੈ, ਜਿਨ੍ਹਾਂ ਨੇ 5 ਜਣਿਆਂ ਨੇ ਉਹਦਾ ਕਤਲ ਕੀਤਾ, ਉਹਨਾਂ ਨੂੰ ਗ੍ਰਿਫਤਾਰ ਨਹੀਂ ਕੀਤਾ, ਸਿਰਫ ਇੱਕ ਜਾਂ ਦੋ ਨੂੰ ਫੜਿਆ। ਇਸ ਕਰਕੇ ਇਹ ਬਹੁਤ ਵੱਡਾ ਸਵਾਲ ਹੈਗਾ ਪੰਜਾਬ ਦੀ ਸਰਕਾਰ ਦੇ ਉੱਤੇ ਔਰ ਪੰਜਾਬ ਪੁਲਿਸ ਦੀ ਕਾਰਜਸ਼ੈਲੀ ਦੇ ਉੱਤੇ ਕਿ ਜੇ ਤੁਸੀਂ ਇਹੋ ਜਿਹੇ ਕਤਲ ਕਰਾ ਕੇ ਮਨਜੀਤ ਕੌਰ ਵਰਗੀ, ਜਿਹੜੀਆਂ ਯੰਗ ਉਮਰ ਦੀਆਂ, ਉਹਨਾਂ ਦੀ ਉਮਰ 54 55 ਸਾਲ ਦੀ ਉਮਰ ਸੀ ਔਰ ਬੜਾ ਮਹੱਤਵਪੂਰਨ ਰੋਲ ਸਮਾਜ ਦੇ ਵਿੱਚ ਮਨਜੀਤ ਕੌਰ ਅਦਾ ਕਰ ਰਹੀ ਸੀ। ਅਸੀਂ ਤਾਂ ਜਿਹੜਾ ਮੁੱਖ ਮੰਤਰੀ ਕਹਿੰਦਾ ਸੀ ਰੰਗਲਾ ਪੰਜਾਬ, ਕੀ ਆਏ ਲੋਕਾਂ ਦੇ ਜਿਹੜੇ ਹੈਗੇ ਆ ਖੂਨ ਡੋਲ ਡੋਲ ਕੇ ਇਹ ਉਹਦਾ ਰੰਗਲਾ ਪੰਜਾਬ ਹੈ ਕਿ ਜਿਹੜੇ ਨਸ਼ਿਆਂ ਦੇ ਢਕਵੰਜ, ਤੁਹਾਨੂੰ ਪਤਾ ਲਗਾਤਾਰ ਨਸ਼ਿਆਂ ਦੇ ਖਿਲਾਫ ਮਨਜੀਤ ਕੌਰ ਬੋਲ ਰਹੀ ਸੀ। ਅੱਜ ਇਸਤਰੀ ਸਭਾ ਜਿਹੜਾ ਇਕੱਲੇ ਪੰਜਾਬ 'ਚ ਨਹੀਂ, ਦੇਸ਼ 'ਚ ਨਹੀਂ, ਪੂਰੀ ਦੁਨੀਆ 'ਚ ਮਨਾਇਆ ਜਾਣਾ ਹੈ, ਔਰ ਇਸਤਰੀਆਂ ਦੀ ਇੱਕ ਬਹੁਮੁੱਲੀ ਆਗੂ ਉਹ ਜਿਹੜੀ ਹੈਗੀ ਆ ਕਿਸੇ ਗੁੰਡੇ ਅਨਸਰਾਂ ਦਾ ਸ਼ਿਕਾਰ ਹੋ ਜੇ, ਅਸੀਂ ਜਿਹੜਾ ਹੈਗਾ ਮੰਗ ਕਰਨਾ ਚਾਹੁੰਦੇ ਹਾਂ, ਮੰਗ ਕਰਦੇ ਹਾਂ ਔਰ ਸਰਕਾਰ ਨੂੰ ਕਹਿਣਾ ਚਾਹੁੰਦੇ ਹਾਂ ਕਿ ਇਹਨੂੰ ਜਿਹੜਾ ਹੈਗਾ ਇਹਦੀ ਅਸੀਂ ਸਮਝਦੇ ਹਾਂ ਵੀ ਵੱਡੀ ਸਾਜ਼ਿਸ਼ ਤਹਿਤ ਕਤਲ ਕੀਤਾ ਗਿਆ ਔਰ ਇਹਦੇ ਲਈ ਉਹਨਾਂ ਦੋਸ਼ੀਆਂ ਦੀ ਬਕਾਇਦਾ ਤੌਰ ਦੇ ਉੱਤੇ ਪੜਤਾਲ ਕਰਕੇ ਸਾਰਾ ਜਿਹੜਾ ਸੱਚਾਈ ਹੈਗੀ ਹੈ ਉਹ ਲੋਕਾਂ ਦੇ ਸਾਹਮਣੇ ਲਿਆਂਦੀ ਜਾਵੇ ਔਰ ਲੋਕ ਇਸ ਦੇ ਉੱਤੇ ਜਿਹੜਾ ਹੈਗਾ ਆਪਣੀ ਰਾਏ ਜਿਹੜੀ ਬਣਾ ਸਕਣ। ਬਹੁਤ ਬਹੁਤ ਧੰਨਵਾਦ।
ਹੈਗਾ ਬੋਹਾ ਦੇ ਵਿੱਚ ਕਿਸ ਤਰ੍ਹਾਂ ਤੁਸੀਂ ਦੇਖਦੇ ਹੋ ਜਿਹੜਾ ਹੋਇਆ ਕਤਲ?
ਅੱਜ ਸਵੇਰੇ ਕਰੀਬ 11 ਕੁ ਵਜੇ ਮਨਜੀਤ ਕੌਰ ਵਾਸੀ ਗਾਮੀਵਾਲਾ ਦਾ ਕਤਲ ਬੋਹਾ ਵਿਖੇ ਹੋਇਆ ਹੈ, ਜੋ ਕਤਲ ਸੰਦੀਪ ਸਿੰਘ ਤੇ ਉਸਦੀ ਘਰਵਾਲੀ ਭਾਗੋ ਦੇਵੀ ਨੇ ਸਮੇਤ ਉਹਦੇ ਸਹੁਰਾ ਸੱਸ ਤੇ ਇੱਕ ਦਾ ਨਾਂ ਇਹ ਕਹਿੰਦੇ ਵੀ ਸਹਿ ਦਿੱਤੀ ਹੈ ਉਹਦੇ ਲਛਮਣ ਸਿੰਘ ਨੇ, ਜੋ ਉਹਦਾ ਪਹਿਲਾ ਪਤੀ ਸੀਗਾ, ਉਹਨਾਂ ਨੇ ਕੀਤਾ ਹੈਗਾ। ਉਸ ਦੇ ਸੰਬੰਧ ਵਿੱਚ ਮਨਜੀਤ ਕੌਰ ਦੀ ਲੜਕੀ ਦੇ ਬਿਆਨ ਲਿਖੇ ਜਾ ਚੁੱਕੇ ਹਨ। ਮੁਕੱਦਮਾ ਦਰਜ ਕਰਕੇ ਦੋਸ਼ੀਆਂ ਨੂੰ ਜਲਦੀ ਗ੍ਰਿਫਤਾਰ ਕੀਤਾ ਜਾ ਰਿਹਾ ਹੈ।
ਕਿੰਨੇ ਦੋਸ਼ੀ ਨੇ ਕੁੱਲ ਇਹਦੇ ਵਿੱਚ ਕਤਲ ਦੇ ਵਿੱਚ?
ਕੁੱਲ ਇਹਨਾਂ ਨੇ 5 ਦੋਸ਼ੀਆਂ ਦੇ ਨਾਮ ਲਿਖਵਾਏ ਨੇ।
ਤੇ ਪੁਲਿਸ ਨੇ ਕਿੰਨੇ ਗ੍ਰਿਫਤਾਰ ਕਰ ਲਈ?
ਅਜੇ ਤੱਕ ਕੋਈ ਨਹੀਂ ਗ੍ਰਿਫਤਾਰ ਕੀਤਾ ਜੀ, ਬਸ ਜਲਦੀ ਹੀ ਗ੍ਰਿਫਤਾਰ ਕਰਕੇ ਅਸੀਂ ਇਹਨਾਂ ਨੂੰ ਪੇਸ਼ ਅਦਾਲਤ।
ਵਜ੍ਹਾ ਰੰਜਿਸ਼ ਕੀ ਹੈ ਜੀ?
ਵਜ੍ਹਾ ਰੰਜਿਸ਼ ਇਹ ਹੈ ਜੀ, ਇਹਨਾਂ ਦਾ ਇੱਕ 4 ਕੁ ਮਰਲੇ ਦਾ ਪਲਾਟ ਸੀਗਾ ਬੋਹਾ ਵਿਖੇ। ਉਹ ਦੂਸਰੀ ਪਤਲੀ ਪਾਰਟੀ ਸੰਦੀਪ ਸਿੰਘ ਵਗੈਰਾ ਆਪਣਾ ਹੱਕ ਜਤਾਉਂਦੀ ਸੀ ਤੇ ਮਨਜੀਤ ਕੌਰ ਉਸ 'ਤੇ ਆਪਣਾ ਮਕਾਨ ਬਣਾ ਰਹੀ ਸੀਗੀ। ਕੁਛ ਕਹਿੰਦੇ ਮੈਨੂੰ ਇਹ ਵੀ ਪਤਾ ਲੱਗਿਆ ਵੀ ਕੁਛ ਟਾਈਮ ਪਹਿਲਾਂ ਕੋਈ ਜਥੇਬੰਦੀ ਨੇ ਇਹਨਾਂ ਦਾ ਆਪਸ ਵਿੱਚ ਸਮਝੌਤਾ ਵੀ ਕਰਵਾ ਦਿੱਤਾ ਸੀ ਵੀ ਇਹ ਪਲਾਟ ਆ ਜਿਹੜਾ ਮਨਜੀਤ ਕੌਰ ਹੀ ਰੱਖੇਗੀ, ਪਰੰਤੂ ਉਹ ਦੂਸਰੀ ਪਾਰਟੀ ਸੰਦੀਪ ਸਿੰਘ ਵਗੈਰਾ ਅਜੇ ਵੀ ਆਪਣਾ ਹੱਕ ਜਤਾਉਂਦੇ ਸੀਗੇ।